ਮੈਂ ਇਮੀਗ੍ਰੇਸ਼ਨ 'ਚ ਜੌਬ ਕਰਦੀ ਸੀ ਤੇ ਉਦੋਂ ਸਟਾਫ ਲੇ ਆਫ ਕਰ ਦਿੱਤਾ। Then ਉਸ ਤੋਂ ਬਾਅਦ ਮੈਂ ਨੇਲਸ ਦਾ ਕੋਰਸ ਵੀ ਕੀਤਾ, ਮੇਕਅਪ ਦਾ ਵੀ ਕੀਤਾ, ਬਟ ਉਹਦੇ 'ਚ ਵੀ ਕੁਝ ਮੈਨੂੰ ਦਿਖਿਆ ਨਹੀਂ ਹੈ ਨਾ, ਇਨਕਮ ਸੋਰਸ ਨਹੀਂ ਸੀ। ਤੇ ਫਿਰ ਉਸ ਤੋਂ ਬਾਅਦ ਮੇਰੇ ਫਰੈਂਡਸ ਨੇ ਸੁਜੈਸਟ ਕੀਤਾ, ਥੋੜਾ ਮੈਂ ਵੀ ਐਕਸਪਲੋਰ ਕੀਤਾ, ਫਿਰ ਮੈਨੂੰ ਇਹ ਆਈਡੀਆ ਵਧੀਆ ਲੱਗਾ ਕਿਉਂਕਿ ਖਾਣ ਪੀਣ ਵਾਲਾ ਇੱਕ ਇੱਦਾਂ ਦਾ ਕੰਮ ਹੈ, ਬਾਰਾਂ ਮਹੀਨੇ ਚੱਲਦਾ।
ਇਮੀਗ੍ਰੇਸ਼ਨ ਸੈਂਟਰ 'ਚ ਕੰਮ ਕਰਦੇ ਸੀਗੇ, ਇਹ ਨਹੀਂ ਸੋਚਿਆ ਕਿ ਮੈਂ ਵੀ ਅੱਜ ਮਤਲਬ ਚੱਲ ਜਾਂ ਯੂ ਐਸ ਏ ਚੱਲ ਜਾਂ, ਯੂ ਕੇ ਚੱਲ ਜਾਂ, ਕੈਨੇਡਾ ਚੱਲ ਜਾਂ?
ਨਹੀਂ, ਐਕਚੁਅਲੀ ਵੀਰੇ ਮੇਰੇ ਪੇਰੈਂਟਸ ਨੇ ਮਗਰ, ਮੰਮਾ ਪਾਪਾ ਨੇ, ਤੇ ਸਿੰਗਲ ਚਾਈਲਡ ਆ ਮੈਂ, ਮੇਰੀ ਡਾਟਰ ਹੈ ਇੱਕ, ਤੇ ਪਲੱਸ ਮੈਂ ਥਰਟੀ ਫੋਰਟੀ ਡੌਗਸ ਨੂੰ, ਸਟ੍ਰੇ ਡੌਗਸ ਨੂੰ ਫੀਡ ਵੀ ਕਰਦੀ ਹਾਂ, ਸੋ ਸਾਰੇ ਮੇਰੇ ਤੇ ਡਿਪੈਂਡ ਨੇ।
ਬੜੀ ਵੱਡੀ ਤੁਹਾਡੀ ਸੋਚ ਆ। ਆਪਾਂ ਦੇਖਦੇ ਆ ਅੱਜ ਨੌਜਵਾਨ ਕਹਿੰਦੇ ਅਸੀਂ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਏ ਲਾ ਕੇ ਅਸੀਂ ਬਾਹਰ ਚੱਲ ਜਾਣਾ, ਉੱਥੇ ਜਾ ਕੇ ਕੈਫਿਆਂ ਦੇ ਵਿੱਚ ਜਾ ਕੇ ਆਪਣਾ ਕੰਮ ਕਰ ਲਿਆ, ਦਿਹਾੜੀਆਂ ਲਾ ਲਈਆਂ, ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਏ ਲਾ ਕੇ।
ਉਹ ਵੀ ਨਹੀਂ ਮਿਲਦੀ ਵੀਰੇ ਅੱਜ ਕੱਲ੍ਹ, ਅੱਜ ਕੱਲ੍ਹ ਉਹ ਵੀ ਨਹੀਂ ਮਿਲਦੀ ਉੱਥੇ। ਤੁਹਾਨੂੰ ਪਤਾ ਆਪਾਂ ਇਮੀਗ੍ਰੇਸ਼ਨ 'ਚ ਕੰਮ ਕੀਤਾ, ਬੱਚੇ ਸਫਾਈਆਂ ਕਰਦੇ ਨੇ ਉੱਥੇ ਜਾ ਕੇ, ਉਹ ਵਧੀਆ ਉਹਨਾਂ ਨੂੰ ਕਿ ਸਾਰਾ ਸਮਾਨ ਘਰੋਂ ਬਣ ਕੇ ਆਉਂਦਾ ਆ, ਠੀਕ ਹੈ। ਦੂਸਰੀ ਚੀਜ਼ ਆ ਕਿ ਮੇਰੀ ਜਿਹੜੀ ਟਿੱਕੀ ਆ ਉਹ ਦੇਸੀ ਘਿਓ 'ਚ ਆ। ਵੀਰੇ ਮੈਂ ਕੁਛ ਡਿਫਰੈਂਟ ਲਿਆਉਣਾ ਸੀ, that's why ਮੈਂ ਸੋਚਿਆ, ਕਿਉਂਕਿ ਇੱਕ ਤੇ ਟਿੱਕੀ ਪੂਰੀ ਮਾਰਕੀਟ 'ਚ ਇੱਥੇ ਕੋਈ ਨਹੀਂ ਬਣਾਉਂਦਾ, ਪਲੱਸ ਮੈਂ ਥੋੜ੍ਹਾ ਜਿਹਾ ਹੈਲਦੀ ਚੀਜ਼ ਲਿਆਉਣੀ ਸੀ। ਮੈਨੂੰ ਪਰਸਨਲੀ ਵੀ ਰਿਫਾਈਨਡ ਵਗੈਰਾ ਦੀ ਚੀਜ਼ਾਂ ਪਸੰਦ ਨਹੀਂ ਆ, ਸੋ ਫਿਰ ਮੈਂ ਇੱਕ ਕਨਸੈਪਟ ਸੋਚਿਆ ਦੇਸੀ ਘਿਓ ਵਾਲਾ।
The city headlines ਦੇਖਦੇ ਸਾਰੇ ਦਰਸ਼ਕਾਂ ਦਾ ਮੈਂ ਦਾਨਿਸ਼ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਸੋ ਜਿਸ ਤਰੀਕੇ ਨਾਲ ਆਪਾਂ ਜਾਣਦੇ ਹਾਂ ਕਿ ਅੱਜ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਨੌਜਵਾਨਾਂ ਦੇ ਵਿੱਚ ਜਿਹੜਾ ਇੱਕ ਬੜਾ ਵੱਡਾ ਉਤਸ਼ਾਹ ਹੈ ਕਿ ਅਸੀਂ ਵਿਦੇਸ਼ ਜਾ ਕੇ ਆਪਣੀ ਜ਼ਿੰਦਗੀ ਬਣਾਉਣੀ ਹੈ ਤੇ ਆਪਣੇ ਮਾਪਿਓ ਦਾ ਸਹਾਰਾ ਬਣਨਾ ਹੈ। ਲੇਕਿਨ ਦੂਸਰੇ ਪਾਸੇ ਮਾਪਿਓ ਜਿਹੜੇ ਨੇ ਲੱਖਾਂ ਰੁਪਏ ਦਾ ਕਰਜ਼ਾ ਲੈ ਕੇ ਜਦੋਂ ਭੇਜਦੇ ਨੇ ਤੇ ਆਪਣੇ ਬੱਚਿਆਂ ਤੋਂ ਬਿਨਾਂ ਰਹਿ ਕੇ ਬੜਾ ਦੁੱਖ ਮਹਿਸੂਸ ਕਰਦੇ ਨੇ। ਸੋ ਇਸ ਤਰੀਕੇ ਦੀਆਂ ਕਹਾਣੀਆਂ ਆਪਾਂ ਜ਼ਰੂਰ ਦੇਖਦੇ ਹਾਂ, ਲੇਕਿਨ ਪੰਜਾਬ ਦੇ ਵਿੱਚ ਇੱਕ ਐਸੀ ਧੀ ਹੈ, ਸਾਡੇ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਇੱਕ ਐਸੀ ਧੀ ਹੈ ਜਿਹਨੇ ਆਪਣੇ ਪਿਤਾ ਦਾ ਸਹਾਰਾ ਬਣਨ ਲਈ, ਆਪਣੀ ਮਾਂ ਦਾ ਸਹਾਰਾ ਬਣਨ ਲਈ ਇੱਕ ਸੈਟਅਪ ਸ਼ੁਰੂ ਕੀਤਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇਹ ਸੈਟਅਪ ਦੀਆਂ, ਰਾਇਲ ਬਨ ਟਿੱਕੀ। ਸੋ ਇੱਕ ਕਾਜਲ ਮੈਮ ਨੇ ਜਿਨ੍ਹਾਂ ਨੇ ਆਪਣੇ ਪੇਰੈਂਟਸ ਦੀ ਸਪੋਰਟ ਕਰਨ ਲਈ ਇਸ ਤਰੀਕੇ ਦਾ ਸੈਟਅਪ ਸ਼ੁਰੂ ਕੀਤਾ ਹੈ। ਤੀਹ ਚਾਲੀ ਹਜ਼ਾਰ ਰੁਪਏ ਮਹੀਨੇ ਦੀ ਜੌਬ ਸੀਗੀ ਇਹਨਾਂ ਦੀ ਇਮੀਗ੍ਰੇਸ਼ਨ ਸੈਂਟਰ ਦੇ ਵਿੱਚ। ਜਦੋਂ ਸਟਾਫ ਨੇ ਕੱਢ ਦਿੱਤਾ, ਜਦੋਂ ਉੱਥੋਂ ਦੇ ਜਿਹੜੇ ਹੈੱਡ ਨੇ ਉਹਨਾਂ ਨੇ ਕੱਢ ਦਿੱਤਾ ਜੌਬ ਤੋਂ, ਤੇ ਆਪਣਾ ਸੈਟਅਪ ਸ਼ੁਰੂ ਕੀਤਾ। ਤੁਸੀਂ ਦੇਖ ਸਕਦੇ ਹੋ ਕਿੰਨੀ ਮਿਹਨਤ ਕਰਦੇ ਨੇ ਮੈਮ। ਬਹੁਤ ਬਹੁਤ ਸਵਾਗਤ ਹੈ ਦੀਦੀ ਤੁਹਾਡਾ।
ਸਤਿ ਸ਼੍ਰੀ ਅਕਾਲ ਵੀਰੇ।
ਅਹ ਦੀਦੀ, ਪਹਿਲਾਂ ਤੇ ਥੋੜਾ ਜਿਹਾ ਆਪਣੇ ਬਾਰੇ ਦੱਸੋ ਕਿ ਕੀ ਤੁਹਾਡਾ ਬੈਕਗ੍ਰਾਉਂਡ ਸੀਗਾ ਤੇ ਕਿਸ ਤਰੀਕੇ ਨਾਲ ਸਾਰਾ ਇਹ ਕੰਮ ਸ਼ੁਰੂ ਹੋਇਆ।
ਓਕੇ ਵੀਰੇ, ਬੈਕਗ੍ਰਾਉਂਡ ਇਸ ਤਰ੍ਹਾਂ ਕਿ ਮੈਂ ਇਮੀਗ੍ਰੇਸ਼ਨ 'ਚ ਜੌਬ ਕਰਦੀ ਸੀ ਤੇ ਉਦੋਂ ਸਟਾਫ ਲੇ ਆਫ ਕਰ ਦਿੱਤਾ। Then ਉਸ ਤੋਂ ਬਾਅਦ ਮੈਂ ਨੇਲਸ ਦਾ ਕੋਰਸ ਵੀ ਕੀਤਾ, ਮੇਕਅਪ ਦਾ ਵੀ ਕੀਤਾ, ਬਟ ਉਹਦੇ 'ਚ ਵੀ ਕੁਝ ਮੈਨੂੰ ਦਿਖਿਆ ਨਹੀਂ ਹੈ ਨਾ, ਇਨਕਮ ਸੋਰਸ ਨਹੀਂ ਸੀ। ਤੇ ਫਿਰ ਉਸ ਤੋਂ ਬਾਅਦ ਮੇਰੇ ਫਰੈਂਡਸ ਨੇ ਸੁਜੈਸਟ ਕੀਤਾ, ਥੋੜਾ ਮੈਂ ਵੀ ਐਕਸਪਲੋਰ ਕੀਤਾ, ਫਿਰ ਮੈਨੂੰ ਇਹ ਆਈਡੀਆ ਵਧੀਆ ਲੱਗਾ ਕਿਉਂਕਿ ਖਾਣ ਪੀਣ ਵਾਲਾ ਇੱਕ ਇੱਦਾਂ ਦਾ ਕੰਮ ਹੈ ਜੋ ਬਾਰਾਂ ਮਹੀਨੇ ਚੱਲਦਾ।
ਇਮੀਗ੍ਰੇਸ਼ਨ ਸੈਂਟਰ 'ਚ ਕੰਮ ਕਰਦੇ ਸੀਗੇ, ਇਹ ਨਹੀਂ ਸੋਚਿਆ ਕਿ ਮੈਂ ਵੀ ਅੱਜ ਮਤਲਬ ਚੱਲ ਜਾਂ ਯੂ ਐਸ ਏ ਚੱਲ ਜਾਂ, ਯੂ ਕੇ ਚੱਲ ਜਾਂ, ਕੈਨੇਡਾ ਚੱਲ ਜਾਂ?
ਨਹੀਂ, ਐਕਚੁਅਲੀ ਵੀਰੇ ਮੇਰੇ ਪੇਰੈਂਟਸ ਨੇ ਮਗਰ, ਮੰਮਾ ਪਾਪਾ ਨੇ, ਤੇ ਸਿੰਗਲ ਚਾਈਲਡ ਆ ਮੈਂ, ਮੇਰੀ ਡਾਟਰ ਹੈ ਇੱਕ, ਤੇ ਪਲੱਸ ਮੈਂ ਥਰਟੀ ਫੋਰਟੀ ਡੌਗਸ ਨੂੰ, ਸਟ੍ਰੇ ਡੌਗਸ ਨੂੰ ਫੀਡ ਵੀ ਕਰਦੀ ਹਾਂ, ਸੋ ਸਾਰੇ ਮੇਰੇ ਤੇ ਡਿਪੈਂਡ ਨੇ।
ਨਹੀਂ, ਆਹ ਤੁਹਾਡੀ ਡਾਟਰ ਵੀ ਹੈਗੇ ਨੇ
ਜੀ, ਮੈਂ ਸਿੰਗਲ ਮਦਰ ਹਾਂ, ਸੋ ਉਹ ਸਾਰੇ।
ਤੇ ਤੁਹਾਡੇ ਹਸਬੈਂਡ?
ਨਹੀਂ, ਐਕਚੁਅਲੀ ਮੈਂ ਸਿੰਗਲ ਮਦਰ ਹੀ ਹਾਂ।
ਅੱਛਾ, ਸਿੰਗਲ ਹੋ। ਤੇ ਤੁਹਾਡੇ ਜਿਹੜੇ ਅਹ, ਕੋਈ ਫੈਮਿਲੀ ਵਿੱਚ ਤੁਹਾਡਾ ਕੋਈ ਬ੍ਰਦਰ ਨਹੀਂ ਸੀਗਾ ਜਾਂ ਕਿਸ ਤਰ੍ਹਾਂ ਕੋਈ ਫੈਮਿਲੀ ਦੇ ਵਿੱਚ ਹੋਰ ਕੌਣ ਸੀਗਾ?
ਬ੍ਰਦਰ ਸੀ, ਉਹਦੀ ਡੈਥ ਹੋ ਗਈ।
ਤੁਸੀਂ ਉਹਨਾਂ ਦੀ ਮਤਲਬ ਸਾਰੇ ਹੁਣ ਆਪਣੇ ਇੱਕ ਤਰ੍ਹਾਂ ਕਹਿ ਸਕਦੇ ਆ ਪੇਰੈਂਟਸ ਦਾ ਸਹਾਰਾ ਬਣਨ ਲਈ ਇਸ ਤਰੀਕੇ ਦਾ ਕੰਮ ਕਰ ਰਹੇ ਹੋ।
ਜੀ ਜੀ ਜੀ, ਕਿਉਂਕਿ ਸਾਰੇ ਫਿਰ ਉਸ ਤੋਂ ਬਾਅਦ ਸਾਰੇ ਮੇਰੇ ਤੇ ਡਿਪੈਂਡ ਨੇ। ਸੋ ਇਸ ਕਰਕੇ ਫਿਰ ਮੈਂ ਸੈਟਅਪ, because ਜੇ ਮੈਂ ਸ਼ਾਪ ਲੈਂਦੀ, ਉਹ ਕਰਦੀ, ਉਹਦੇ 'ਚ ਨਾ ਇਨਵੈਸਟਮੈਂਟ ਬਹੁਤ ਜ਼ਿਆਦਾ ਸੀ। ਸੋ ਮੈਂ ਇੱਕ ਆਹ ਛੋਟਾ ਜਿਹਾ ਸੈਟਅਪ ਸੋਚਿਆ।
ਬਟ ਮੈਮ, ਬੜੀ ਵੱਡੀ ਤੁਹਾਡੀ ਸੋਚ ਆ। ਆਪਾਂ ਦੇਖਦੇ ਹਾਂ ਅੱਜ ਨੌਜਵਾਨ ਕਹਿੰਦੇ ਅਸੀਂ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਏ ਲਾ ਕੇ ਅਸੀਂ ਬਾਹਰ ਚੱਲ ਜਾਣਾ, ਇੱਥੇ ਅਸੀਂ ਉਹ ਕੰਮ ਨਹੀਂ ਕਰ ਸਕਦੇ। ਇੱਥੇ ਤੁਸੀਂ ਫਿਰ ਵੀ ਚਾਹੇ ਕਾਰਟ ਹੀ ਆ, ਪਰ ਆਪਣਾ ਸੈਟਅਪ ਕੀਤਾ, ਤੁਸੀਂ ਆਪਣੇ ਕੰਮ ਦੇ ਮਾਲਕ ਹੋ। ਉੱਥੇ ਜਾ ਕੇ ਕੈਫਿਆਂ ਦੇ ਵਿੱਚ ਜਾ ਕੇ ਆਪਣਾ ਕੰਮ ਕਰ ਲਿਆ, ਦਿਹਾੜੀਆਂ ਲਾ ਲਈਆਂ, ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਏ ਲਾ ਕੇ।
ਉਹ ਵੀ ਨਹੀਂ ਮਿਲਦੀ ਵੀਰੇ ਅੱਜ ਕੱਲ੍ਹ, ਅੱਜ ਕੱਲ੍ਹ ਉਹ ਵੀ ਨਹੀਂ ਮਿਲਦੀ ਉੱਥੇ। ਤੁਹਾਨੂੰ ਪਤਾ ਆਪਾਂ ਇਮੀਗ੍ਰੇਸ਼ਨ 'ਚ ਕੰਮ ਕੀਤਾ, ਬੱਚੇ ਸਫਾਈਆਂ ਕਰਦੇ ਨੇ ਉੱਥੇ ਜਾ ਕੇ, ਉਹ ਵਧੀਆ ਉਹਨਾਂ ਨੂੰ।
ਹੂੰ ਉਹ ਵਧੀਆ, ਤੇ ਇੱਥੇ ਕੰਮ ਕਰਕੇ ਤੇ ਤੁਸੀਂ ਇੱਕ ਗਰਲ ਹੋ ਕੇ ਇੰਨੀ ਵੱਡੀ ਹਿੰਮਤ ਕੀਤੀ ਕਿ ਮੈਂ ਆਪਣਾ ਕੰਮ ਸ਼ੁਰੂ ਕਰ ਲੈਣਾ।
ਹਾਂ, ਇੱਥੇ ਨਹੀਂ ਕੰਮ ਕਰਨਾ।
ਇੰਨੇ ਲੋਕ ਆਉਂਦੇ ਜਾਂਦੇ ਆ, ਕਦੀ ਇਸ ਤਰ੍ਹਾਂ ਫੀਲ ਨਹੀਂ ਅਨਕੰਫਰਟੇਬਲ ਜਿਹਾ ਕਿ ਯਾਰ ਮੈਂ ਕਿ ਮਤਲਬ ਇੱਥੇ ਇੱਦਾਂ ਕਾਰਟ ਲਗਾ ਰਹੀ ਹਾਂ?
ਐਕਚੁਅਲੀ ਅਨਕੰਫਰਟੇਬਲ ਇਸ ਕਰਕੇ ਨਹੀਂ ਫੀਲ ਹੋਇਆ ਕਿਉਂਕਿ ਸਾਰਿਆਂ ਦੀ ਸਪੋਰਟ ਮਿਲੀ ਆ, ਕਿਸੇ ਨੇ ਅਨਕੰਫਰਟੇਬਲ ਫੀਲ ਨਹੀਂ ਕਰਾਇਆ। ਇੱਕ ਦਿਨ ਮੈਨੂੰ ਲੱਗਾ ਸੀ ਫਰਸਟ ਡੇ, ਬਟ ਉਸ ਤੋਂ ਬਾਅਦ ਸਾਰਿਆਂ ਦੀ ਸਪੋਰਟ ਮਿਲੀ, ਮਤਲਬ ਕਾਫੀ ਸਪੋਰਟ ਮਿਲੀ, ਸੋ ਮੈਨੂੰ ਕਦੀ ਫੀਲ ਨਹੀਂ ਹੋਇਆ।
ਤੇ ਸਟ੍ਰੇ ਡੌਗਸ ਦੇ ਨਾਲ ਕਿੱਦਾਂ ਪਿਆਰ ਪੈ ਗਿਆ? ਸਟ੍ਰੇ ਡੌਗਸ ਦੀਆਂ ਵੀ ਤਸਵੀਰਾਂ ਦੇਖਦੇ ਆ, ਲੋਕ ਕਹਿੰਦੇ ਜੇ ਇੱਕ ਦਿਨ ਨੂੰ ਵੱਢ ਲਿਆ ਤੇ ਮਤਲਬ ਅਸੀਂ ਪਾਲਣਾ ਹੀ ਨਹੀਂ, ਲੋਕ ਆਂਦੇ ਜਾਂਦੇ ਵੱਟੇ ਮਾਰਦੇ ਆ, ਜਦ ਕਿ ਵਿਚਾਰਿਆਂ ਨੂੰ ਸਿਰਫ ਇੱਕ ਰੋਟੀ ਦੀ ਆਸ ਹੁੰਦੀ ਆ ਤੇ ਲੋਕ ਨਹੀਂ ਪਿਆਰ ਕਰਦੇ ਅੱਜ ਕੱਲ੍ਹ। ਤੁਹਾਡੇ ਮਨ 'ਚ ਇੰਨਾ ਪਿਆਰ, ਕਾਰਟ ਲਗਾਉਣ ਤੋਂ ਬਾਅਦ ਚਾਲੀ ਪੰਜਾਹ ਡੌਗਸ ਨੂੰ ਤੁਸੀਂ ਇਸ ਤਰੀਕੇ ਨਾਲ ਫੀਡ ਕਰਦੇ ਹੋ?
ਐਕਚੁਅਲੀ ਮੇਰੇ ਕੋਲ ਨਾ ਮੇਰਾ ਪੈਟ ਆ, ਕਲਚਰ ਪੋਮ ਰੱਖਿਆ ਮੈਂ, ਦੋ ਸਾਲ ਹੋ ਚੱਲੇ ਨੇ। ਸੋ ਜਦੋਂ ਦਾ ਮੈਂ ਉਹਨੂੰ ਰੱਖਿਆ, ਉਸ ਤੋਂ ਬਾਅਦ ਮੈਨੂੰ, ਮੈਂ ਕਦੀ ਡੌਗਸ ਨੂੰ ਮਾਰਿਆ ਨਹੀਂ, ਬਟ ਉਹਦੇ ਤੋਂ ਬਾਅਦ ਨਾ ਥੋੜ੍ਹਾ ਮੇਰਾ ਡੌਗਸ ਨਾਲ ਲਗਾਵ ਹੋ ਗਿਆ। ਮਤਲਬ ਸਮਝਣ ਲੱਗ ਗਈ ਕਿ ਹਾਂ ਵੀ ਉਹ ਇਸ ਤਰ੍ਹਾਂ ਨਹੀਂ ਆ, ਜੇ ਆਪਾਂ ਉਹਨਾਂ ਨੂੰ ਕੁਛ ਕਵਾਂਗੇ ਤਾਂ ਹੀ ਉਹ ਪੈਂਦੇ ਨੇ। ਹੁਣ ਮੈਂ ਕਈ ਵਾਰੀ ਰੈਸਕਿਊ ਕਰਨ ਵੀ ਜਾਂਦੀ ਹਾਂ, ਇਕੱਲੀ ਜਾਂਦੇ ਹਾਂ ਆਪਾਂ, ਹੈ ਨਾ, ਰੈਸਕਿਊ ਕਰਨ ਜਾਂਦੇ।
ਹੂੰ
ਹੁਣ ਇੱਥੇ ਵੀ ਮੈਂ ਨਿਊ ਆਈ ਹਾਂ, ਪਰ ਮੇਰੇ ਪੰਜ ਛੇ ਡੌਗਸ ਇੱਥੇ ਵੀ ਹੁਣ ਡੇਲੀ ਆਉਂਦੇ ਨੇ ਮੇਰੇ ਕੋਲ, ਮੈਨੂੰ ਕਦੀ ਵੀ ਨਹੀਂ ਵੱਢਿਆ। ਸੋ ਇਸ ਤਰ੍ਹਾਂ ਦਾ ਕੁਛ ਨਹੀਂ,
ਮੈਨੂੰ ਲੱਗਦਾ ਉਹ ਵੀ ਵਾਈਬ ਸਮਝ ਲੈਂਦੇ ਆ ਕਿ ਦੂਸਰੇ ਬੰਦੇ ਦੇ ਇੰਟੈਂਸ਼ਨਸ ਕੀ ਹੈਗੇ ਆ, ਹਨਾ?
ਕਿਉਂਕਿ ਮੈਂ ਬਹੁਤ ਲੋਕ ਵੇਖੇ ਨੇ, ਉਹ ਤੁਹਾਡੇ ਕੋਲ ਕੁਛ ਕਹਿੰਦੇ ਵੀ ਨਹੀਂ, ਫਿਰ ਵੀ ਉਹ ਜਾ ਕੇ ਤੁਸੀਂ ਉਹਨਾਂ ਨੂੰ ਮਾਰੋਗੇ। ਓਬਵੀਅਸਲੀ ਹੁਣ ਆਪਾਂ ਵਾਂ, ਇੱਕ ਹਿਊਮਨ ਨੇਚਰ ਹੈ, ਮੈਂ ਤੁਹਾਨੂੰ ਕੁਛ ਕਹੂੰਗੀ, ਤੁਸੀਂ ਚੁੱਪ ਕਰਕੇ ਥੋੜ੍ਹੀ ਬੈਠੋਗੇ, ਤੁਸੀਂ ਵੀ ਅੱਗੋਂ ਰਿਐਕਟ ਕਰੋਗੇ ਨਾ। ਸੇਮ ਉਹਨਾਂ ਨਾਲ ਆ ਡੌਗਸ ਨਾਲ, ਜੇ ਤੁਸੀਂ ਜੇ ਤੁਸੀਂ ਉਹਨਾਂ ਨੂੰ ਮਾਰੋਗੇ, ਕੁਛ ਕਰੋਗੇ, ਓਬਵੀਅਸਲੀ ਉਹ ਵੀ ਅੱਗੋਂ ਰਿਐਕਟ ਕਰਨਗੇ। That's it. ਉਹ ਵੈਸੇ ਸਟ੍ਰੇਜ਼ ਨੂੰ ਉਹਨਾਂ ਨੇ ਕੋਈ ਜ਼ਿਆਦਾ ਬਦਨਾਮ ਕੀਤਾ ਆ, ਘਰ ਦੇ ਕੁੱਤੇ ਕਿਹੜੇ ਵੱਢਦੇ ਨਹੀਂ।
ਜ਼ਿਆਦਾ ਕੀਤਾ ਹੋਇਆ। ਹਾਂ, ਉਹ ਉਹ ਵੀ ਤੇ ਵੱਢਦੇ ਆ, ਉਹ ਆਪਾਂ ਮਹਿੰਗੇ ਮਹਿੰਗੇ ਲਿਆ ਕੇ ਘਰਾਂ ਘਰਾਂ 'ਚ ਪਾ ਲੈਂਦੇ ਆ।
ਆ ਜਿਹੜੇ ਇਹਨਾਂ ਨੇ ਬਰੀਡਸ ਰੱਖੀਆਂ ਹੋਈਆਂ, ਪਿਟਬੁਲ ਹੋ ਗਿਆ, ਇਹ ਉਹ, ਉਹ ਵੱਢਦੇ ਨਹੀਂ ਆ। ਹੁਣ ਪਿੱਛੇ ਜੇ ਨਿਊਜ਼ ਆਈ ਆ, ਇਹਨਾਂ ਨੇ ਸਟ੍ਰੇਜ਼ ਨੂੰ ਬਦਨਾਮ ਕਰਤਾ ਕਿ ਸਟ੍ਰੇ ਡੌਗਸ ਨੇ ਖੇਤ 'ਚ ਇੱਕ ਮੁੰਡੇ ਨੂੰ ਖਾਧਾ, ਜਦ ਕਿ ਇਹ ਡੌਗਸ ਪਿਟਬੁਲ ਡੌਗਸ ਹੈਗੇ ਸੀ, ਬਰੀਡ ਡੌਗ ਸੀ ਉਹ।
ਹੂੰ ਇਨਫੋਰਮੇਸ਼ਨ ਗਲਤ ਦੇ ਦਿੰਦੇ ਆ ਲੋਕਾਂ ਦੇ, ਇੱਕ ਮਿਸਕਨਸੈਪਸ਼ਨ ਕ੍ਰੀਏਟ ਕਰ ਦਿੰਦੇ ਆ।
ਬਾਕੀ ਹਰ ਕਿਸੇ ਦੀ ਆਪਣੀ ਮੈਂਟੈਲਿਟੀ ਆ, ਉਹ ਆਪਾਂ ਬਦਲ ਨਹੀਂ ਸਕਦੇ। ਬਾਕੀ ਮੈਨੂੰ ਤੇ ਐ ਨਹੀਂ ਕਿ ਇਕੱਲੇ ਡੌਗਸ ਨਾਲ, ਮੈਨੂੰ ਸਾਰੇ ਐਨੀਮਲਸ ਨਾਲ ਮੈਨੂੰ ਪਿਆਰ ਹੈ।
ਚਲੋ ਕਸਟਮਰ ਵੀ ਆ ਰਹੇ ਆ ਨਾਲ ਨਾਲ, ਮੈਮ ਆਪਾਂ ਇਹ ਵੀ ਪ੍ਰਿਪੇਅਰ ਕਰਦੇ ਆ। ਪਹਿਲਾਂ ਸਭ ਤੋਂ ਪਹਿਲਾਂ ਦੱਸੋ, ਸਵੇਰੇ ਆਉਂਦੇ ਕਿੰਨੇ ਵਜੇ ਹੋ ਤੇ ਸਾਰਾ ਜਿਹੜਾ ਸਮਾਨ ਪ੍ਰਿਪੇਅਰ ਕਿੰਨੇ ਵਜੇ ਕਰਨਾ ਸ਼ੁਰੂ ਕਰ ਦਿੰਦੇ ਹੋ?
ਸਮਾਨ ਵੀਰੇ ਮੈਂ ਘਰੋਂ ਪ੍ਰਿਪੇਅਰ ਕਰਕੇ ਲਿਆਉਂਦੀ ਹਾਂ, ਠੀਕ ਹੈ, ਤੇ ਆ ਜਾਂਦੀ ਮੈਂ ਸਾਢੇ ਦਸ ਗਿਆਰਾਂ ਵਜੇ ਤੱਕ, ਮੈਂ ਸ਼ੋਪ ਓਪਨ ਕਰ ਦਿੰਦੀ।
ਹੂੰ ਸਾਢੇ ਦਸ ਗਿਆਰਾਂ ਵਜੇ।
ਹਾਂਜੀ, ਸ਼ਾਮ ਨੂੰ ਪੰਜ ਛੇ ਵਜੇ ਤੱਕ ਹੋਈਦਾ ਇੱਥੇ।
ਤੇ ਮਟੀਰੀਅਲ ਮੈਮ, ਅੱਜ ਥੋੜਾ ਜਿਹਾ ਲੋਕ ਹਾਈਜੀਨ ਨੂੰ ਬਹੁਤ ਸੋਚਦੇ ਆ, ਮਟੀਰੀਅਲ ਸਾਰਾ ਤੁਸੀਂ ਵੀ ਕੁਝ ਸਪੈਸ਼ਲ ਰੱਖਿਆ ਜਾਂ ਕਿਸ ਤਰ੍ਹਾਂ ਸਾਰਾ ਚੱਲਦਾ?
ਸਪੈਸ਼ਲ ਵੀਰੇ, ਇੱਕ ਤੇ ਸਭ ਤੋਂ ਪਹਿਲੀ ਚੀਜ਼ ਮੇਰਾ ਮਤਲਬ ਕਿ ਸਾਰਾ ਸਮਾਨ ਘਰੋਂ ਬਣ ਕੇ ਆਉਂਦਾ ਆ, ਠੀਕ ਹੈ।
ਹੂੰ
ਦੂਸਰੀ ਚੀਜ਼ ਆ ਕਿ ਮੇਰੀ ਜਿਹੜੀ ਟਿੱਕੀ ਆ ਉਹ ਦੇਸੀ ਘਿਓ 'ਚ ਆ।
ਅੱਛਾ, ਦੇਸੀ ਘੀ ਦੀ ਪ੍ਰਿਪਰੇਸ਼ਨ।
ਜੀ, ਦੇਸੀ ਘਿਓ 'ਚ ਆ, ਡੀਪ ਫਰਾਈ ਨਹੀਂ ਕਰਦੀ ਮੈਂ, ਸ਼ੈਲੋ ਫਰਾਈ ਕਰਦੀ, ਜਿਸ ਤਰ੍ਹਾਂ ਮੈਂ ਕਰਕੇ ਰੱਖ ਲਈ ਆ, ਸ਼ੈਲੋ ਫਰਾਈ ਕਰਕੇ ਗਰਮ ਕਰਕੇ ਮਤਲਬ ਮੈਂ ਦੇ ਦੇਣੀ।
ਹੂੰ ਹੂੰ
ਚਟਨੀਆਂ ਮੇਰੀਆਂ ਤੁਸੀਂ ਚੈੱਕ ਕਰ ਸਕਦੇ ਹੋ, ਇਹ ਮੇਰੇ ਘਰ ਦੀਆਂ ਬਣੀਆਂ ਹੋਈਆਂ।
ਹੂੰ ਚਟਨੀਆਂ। ਹੂੰ ਮੈਮ ਦਿਖਾ ਦਿਓ ਥੋੜਾ ਜਿਹਾ ਕਿਸ ਤਰੀਕੇ ਦੀਆਂ ਨੇ ਸਾਰੀਆਂ।
ਇਹ ਮੇਰੀ ਹਰੀ ਚਟਨੀ ਹੈ, ਠੀਕ ਹੈ, ਪੁਦੀਨਾ ਤੇ ਧਨੀਆ, ਹਰੀ ਮਿਰਚ, ਠੀਕ ਹੈ।
ਹੂੰ ਮੈਮ, ਪੁਦੀਨਾ ਸਾਰਾ। ਹੂੰ
ਇਹ ਮੇਰੀ ਚਟਨੀ ਹੈਗੀ ਹੈ ਸਿਰਫ ਇਮਲੀ ਤੇ ਗੁੜ ਦੀ।
ਇਹਦੀ ਮੈਨੂੰ ਸ਼ਕਲ ਦਾ ਕਲਰ ਬੜਾ ਚੇਂਜ ਆ, ਮੈਨੂੰ ਲੱਗਦਾ ਬਾਜ਼ਾਰਾਂ 'ਚ ਕਲਰ ਬੜਾ ਪੈ ਰਿਹਾ ਤੇ ਲਾਲ ਸੁਰਖ ਜਿਵੇਂ।
ਹਾਂਜੀ, ਇਸ ਕਰਕੇ ਉਹ ਰੈੱਡ ਕਲਰ ਦੀ ਹੁੰਦੀ ਹੈ।
ਹੂੰ
ਤੇ ਮੇਰੀ ਘਰ ਦੀ ਬਣੀ ਚਟਨੀ ਆ, ਮੈਂ ਮਤਲਬ ਜਿਹੜਾ ਵੀ ਕਸਟਮਰ ਆਉਂਦਾ ਉਹਨੂੰ ਪਸੰਦ ਹੀ ਆਉਂਦੀ। ਅੱਜ ਤੱਕ ਕਿਸੇ ਨੇ ਲਾਂਭਾ ਨਹੀਂ ਦਿੱਤਾ।
ਇਹ ਮੰਮਾ ਦੀ ਰੈਸਪੀ ਹੈ ਕਿ ਤੁਸੀਂ ਕਿਤੇ ਕੋਰਸ ਕੀਤਾ ਹੈ?
YouTube ਦੀ।
ਅੱਛਾ, YouTube ਦੀ ਰੈਸਪੀ ਹੈ। ਚਲੋ ਮਿਹਨਤ ਆਪਣੀ ਆ, ਚਲੋ ਆਈਡੀਆ ਲੈ ਲਿਆ।
ਹਾਂਜੀ, YouTube ਦੀ।
ਹੂੰ
ਦੋ ਤਿੰਨ ਮਤਲਬ ਤਰ੍ਹਾਂ ਦੀਆਂ ਬਣਾ ਕੇ ਦੇਖੀਆਂ ਤੇ ਜੋ ਮੈਨੂੰ ਸਹੀ ਲੱਗੀ ਉਹ ਮੈਂ ਉਹਦੇ ਨਾਲ ਕੰਟੀਨਿਊ ਕਰ ਰਹੀ।
ਹੂੰ ਕਸਟਮਰਸ ਮੈਮ ਰਿਪੀਟ ਆ ਰਹੇ ਨੇ, ਵੈਸੇ ਲੋਕਾਂ ਦੇ ਰਿਵਿਊਜ਼ ਕੀ ਨੇ?
ਹਾਂਜੀ ਹਾਂਜੀ, ਅੱਛੇ ਰਿਵਿਊਜ਼ ਨੇ ਔਰ ਕਸਟਮਰ ਵੀ ਮੇਰੇ ਕੋਲ ਰਿਪੀਟ ਆ ਰਹੇ। ਅੰਕਲ ਆਏ ਨੇ, ਮੇਰੇ ਕੋਲ ਆਉਂਦੇ ਨੇ, ਆਲਮੋਸਟ ਡੇਲੀ ਆਉਂਦੇ ਨੇ।
ਅੱਛਾ, ਆ ਚਲੋ ਅੰਕਲ ਨਾਲ ਗੱਲਬਾਤ।
ਹਾਂ,
ਅੰਕਲ ਬੜੀ ਮਿਹਨਤ ਕਰ ਰਹੇ ਨੇ ਮੈਮ।
ਬੋਲਿਆ ਕੋਈ ਤੇ ਮੇਰੇ ਘਰ ਦੇ ਮੈਨੂੰ ਘਰੋਂ ਕੱਢ ਦੇਣਾ ਬਾਹਰ।
ਨਹੀਂ ਨਹੀਂ ਮੈਡਮ ਵੈਸੇ ਬਹੁਤ ਮਿਹਨਤ ਕਰਦੇ ਆ।
ਘਰ ਉਹਨਾਂ ਨੇ ਆਖਣਾ ਤੂੰ ਘਰ ਦੀ ਰੋਟੀ ਖਾਂਦਾ ਨਹੀਂ, ਤੂੰ ਬਾਹਰ ਖਾਂਦਾ ਜਾ ਕੇ।
ਅੱਛਾ, ਸਵਾਦ ਹੈ ਨਾ, ਨਾਲੇ ਮਿਹਨਤ ਬੜੀ ਆ।
ਸਵਾਦ ਬਹੁਤ ਵਧੀਆ,
ਵਧੀਆ।
ਪੈਕ ਕਰਨੀ ਨਾ ਅੰਕਲ?
ਹਾਂ, ਵੈਰਾਈਟੀ ਬਹੁਤ ਹੈ। ਦੋ ਟਿੱਕੇ ਕਰ ਦਿਓ।
ਕਿੰਨੇ ਦਿਨ ਹੋ ਗਏ ਤੁਹਾਨੂੰ ਖਾਂਦੇ ਆ ਇੱਥੋਂ?
ਉਹ ਹੋ ਗਿਆ ਪੰਜ ਦਿਨ ਲੱਗੇ।
ਅੱਛਾ, ਤੇ ਵੈਸੇ ਹੁਣ ਤੇ ਫੇਮਸ ਵੀ ਬਹੁਤ ਹੋ ਗਿਆ, ਹੁਣ ਤੇ ਨਾਮ ਬਣ ਗਿਆ, ਵੈਰਾਈਟੀ ਵਧੀਆ।
ਬਹੁਤ ਵਧੀਆ ਵੈਰਾਈਟੀ ਬਹੁਤ ਵਧੀਆ, ਪੈਸੇ ਦੀ ਗੱਲ ਕੋਈ ਨਹੀਂ।
ਇਹ ਦੀ ਗੱਲ ਕੋਈ ਗੱਲ ਨਹੀਂ, ਪਰ ਇਹ ਮਿਹਨਤ ਬੜੀ ਕਰਦੇ ਆ। ਅੱਜ ਆਪਾਂ ਦੇਖਦੇ ਹਾਂ, ਤੁਸੀਂ ਤੇ ਚਲੋ ਤਜਰਬਾ ਇਹਨਾਂ ਕੱਟ ਲਿਆ, ਨੌਜਵਾਨ ਵਿਦੇਸ਼ਾਂ ਵੱਲ ਜਾਣਾ, ਉੱਥੇ ਕੰਮ ਕਰ ਲਈ, ਇਹਨਾਂ ਦੀ ਜੌਬ ਛੁੱਟੀ ਤੀਹ ਚਾਲੀ ਹਜ਼ਾਰ ਦੀ, ਇਹਨਾਂ ਨੇ ਆਪਣਾ ਕੰਮ ਸ਼ੁਰੂ ਕਰ ਲਿਆ।
ਬਿਲਕੁਲ ਬਿਲਕੁਲ।
ਹਿੰਮਤ ਕਿੱਡੀ ਵੱਡੀ ਹੈ।
ਬਾਹਰ ਜਾਂਦਾ ਬਾਹਰ ਜਾਂਦਾ ਮੈਂ ਫਾਇਦਾ ਕੋਈ ਨਹੀਂ, ਇੱਥੇ ਕੰਮ ਕਰੋ।
ਜ਼ਿਆਦਾ ਕੋਈ ਤਾਂ ਹਜੇ ਪਿੱਛੇ ਜੇ ਫਲਾਈਟ ਭਰ ਕੇ ਵਾਪਸ ਆ ਗਈ ਹੈ।
ਹਾਂਜੀ ਹਾਂਜੀ। ਲੋਕੀ ਫਿਰ ਇੱਦਾਂ ਆਂਦੇ ਨਾ, ਮਾੜੀ ਕੀਤੀ ਕਿਸੇ ਨੇ, ਉਹਨੇ ਟਰੰਪ ਨੇ ਮਾੜੀ ਕੀਤੀ ਹੈ, ਤੇ ਜਾਓਗੇ ਚੋਰੋਗੇ ਤੇ ਫਿਰ ਇੱਦਾਂ ਹੋਣਾ।
ਇਹਦੇ ਏਜੰਟਾਂ ਨੇ ਧੋਖਾ ਕਰ ਲਿਆ।
ਦੇਖੋ ਜੀ, ਪੰਜਾਹ ਲੱਖ ਰੁਪਏ ਲਾ ਕੇ ਬਾਹਰ ਜਾਂਦੇ ਜੇ, ਪੰਜਾਹ ਲੱਖ ਨਾਲ ਇੱਥੇ ਕੰਮ ਕਰੋ, ਮੁੱਕਦਾ ਮੁੱਕਦਾ ਹੀ ਨਹੀਂ ਹੈ।
ਹੂੰ ਮੈਮ ਵੈਸੇ ਖੁਸ਼ ਹੋ ਵੈਸੇ ਆਪਣੇ ਕੰਮ ਤੋਂ ਤੁਸੀਂ ਇਹ ਵਾਲੇ ਤੋਂ?
ਮੈਂ ਬਹੁਤ ਖੁਸ਼ ਹਾਂ।
ਤੇ ਤੁਹਾਡਾ ਪੰਜਾਹ ਲੱਖ ਤਾਂ ਨਹੀਂ ਲੱਗਾ ਇੱਥੇ?
ਨਹੀਂ ਨਹੀਂ ਖਾਣਾ ਇੱਕ ਟਿੱਕ ਪਈ ਹੈ, ਦੋ ਕਰਨੀ ਹੈ।
ਹਾਂ, ਇੱਕ ਟਿੱਕੀ ਕੋਈ ਗੱਲ ਨਹੀਂ, ਹੈਗੇ ਆ।
ਤੁਹਾਡਾ ਪੰਜਾਬ ਤੁਹਾਡਾ ਪੰਜਾਹ ਲੱਖ ਤਾਂ ਨਹੀਂ ਲੱਗਾ ਮੈਮ ਇੱਥੇ ਸੈਟਅਪ ਕਰਨ ਤੇ? ਵੈਸੇ ਕਿੰਨੇ ਪੈਸੇ ਲੱਗੇ?
ਨਹੀਂ ਨਹੀਂ, ਇਹ ਮੇਰਾ ਕੋਈ ਜ਼ਿਆਦਾ ਸੈਟਅਪ ਨਹੀਂ, ਚਾਲੀ ਪੰਜਾਹ ਹਜ਼ਾਰ ਰੁਪਏ ਦਾ ਇਨਵੈਸਟਮੈਂਟ ਹੈਗੀ ਆ।
ਕਿਆ ਬਾਤ ਹੈ। ਤੇ ਉਹ ਤੁਸੀਂ ਇਹ ਤੋਂ ਖੁਸ਼ ਹੋ ਤੇ ਉਹ ਜਾ ਕੇ ਉੱਥੇ ਵੀ ਨਹੀਂ ਖੁਸ਼, ਉੱਥੇ ਵੀ ਡਿਪਰੈਸ਼ਨ।
ਹਾਂ, ਨਹੀਂ ਇਹ ਬਹੁਤ
ਇਹ
ਵਾਪਸ ਆ ਗਏ ਨਾ
ਵਧੀਆ।
ਸਮਝਣ ਦੀ ਲੋੜ ਹੈ ਅੰਕਲ ਜੀ ਵੈਸੇ ਇਹ ਚੀਜ਼ਾਂ ਨੂੰ, ਹਨਾ?
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਸਹੀ ਗੱਲ, ਲੱਖ ਰੁਪਏ ਦੀ ਗੱਲ, ਬਿਲਕੁਲ ਬਿਲਕੁਲ ਸਹੀ ਗੱਲ।
ਕਹਿੰਦੇ ਜਿਹਨੂੰ ਆ ਗਿਆ ਤਰੀਕਾ ਉਹਦਾ ਇੱਥੇ ਅਮਰੀਕਾ। ਮੈਮ ਇੱਕ ਪ੍ਰਪੇਅਰ ਕਰਕੇ ਦਿਖਾਓਗੇ ਨਾਲ ਨਾਲ ਅਸੀਂ ਦੇਖੀਏ ਕਿਸ ਤਰ੍ਹਾਂ ਪ੍ਰਪੇਅਰ ਹੁੰਦਾ। ਮੈਂ ਕੈਮਰਾਮੈਨ ਸਾਥੀ ਨੂੰ ਕਹੂੰਗਾ ਆਪਾਂ ਦੇਖਦੇ ਹਾਂ ਕਿਸ ਤਰੀਕੇ ਨਾਲ ਦੀਦੀ ਪ੍ਰਪੇਅਰ ਕਰਦੇ ਨੇ। ਮੈਮ ਵੈਸੇ ਟਾਈਮਿੰਗ ਕੀ ਹੁੰਦੀ ਆ, ਸਵੇਰੇ ਕਿੰਨੇ ਵਜੇ ਆਉਂਦੇ ਹੋ ਤੇ ਕਿੰਨੇ ਵਜੇ ਜਾਂਦੇ ਹੋ?
ਅੰਕਲ? ਬਾਕੀ ਵੈਸੇ
ਅੰਕਲ ਤੁਸੀਂ ਭੁੱਲ ਗਏ ਗੱਲਾਂ ਗੱਲਾਂ ਦੇ ਵਿੱਚ।
ਨਹੀਂ, ਇਹ ਘਰੇ ਹੀ ਆਊਗਾ ਜੀ।
ਇਮਾਨਦਾਰੀ ਵੇਖ ਲਓ, ਉਹਨਾਂ ਨੇ ਨਾਲ ਹੀ ਆਵਾਜ਼ ਮਾਰ ਲਈ, ਪਿੱਛੋਂ ਆਪਣੇ ਘਰੇ ਪਏ ਆ। ਮੈਮ ਆਪਣਾ ਸਾਰਾ ਪ੍ਰਪੇਅਰ ਕਰਨ ਲਈ ਤੁਸੀਂ ਸਟਾਰਟ ਕਰ ਦਿੰਦੇ ਹੋ ਸਵੇਰੇ ਹੀ, ਤੇ ਆਉਂਦੇ ਕਿੰਨੇ ਵਜੇ ਮੈਮ ਇੱਥੇ
ਮੈਂ ਵੀਰੇ ਆ ਜਾਂਦੀ ਸਾਢੇ ਦਸ ਗਿਆਰਾਂ ਵਜੇ ਤੱਕ, ਜਾਨੀ ਜਦੋਂ ਤੱਕ ਮੇਰਾ ਸਮਾਨ ਨਹੀਂ ਖਤਮ ਹੁੰਦਾ, ਪੰਜ ਛੇ ਵੱਜ ਹੀ ਜਾਂਦੇ ਨੇ।
ਤੇ ਜਾਂਦੇ ਕਿੰਨੇ ਵਜੇ ਹੋ? ਹੂੰ ਕ੍ਰਿਸ਼ਨ ਜੀ ਦੇ ਭਗਤ ਲੱਗਦੇ ਹੋ, ਭਜਨ ਚੱਲ ਰਹੇ ਨਾਲ।
ਨਹੀਂ, ਮੈਂ ਸਾਰਿਆਂ ਦੀ ਭਗਤ ਹਾਂ। ਵੈਸੇ ਮੈਂ ਸਿੱਖ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ, ਪਰ ਮੈਨੂੰ ਸਾਰੇ ਪਸੰਦ, ਸਾਰੇ ਭਗਵਾਨ ਵਧੀਆ ਲੱਗਦੇ ਮੈਨੂੰ।
ਨਹੀਂ ਵਧੀਆ ਗੱਲ ਹੈ ਵੈਸੇ, ਪੋਜ਼ਿਟਿਵਿਟੀ ਰਹਿੰਦੀ ਹੈ ਨਾ ਉਹਦੇ ਨਾਲ। ਅੱਛਾ, ਯਾਰ ਕਿਆ ਬਾਤ ਹੈ, ਬੜੀ ਵਧੀਆ ਸੋਚ ਹੈ ਤੁਹਾਡੀ।
ਇਹ ਵੀਰੇ ਪਹਿਲਾਂ ਆਪਾਂ ਬੰਦ ਨੂੰ ਸੇਕਾਂਗੇ, ਠੀਕ ਹੈ, ਟਿੱਕੀ ਨੂੰ ਪਾਣੀ ਤੇ ਗਰਮ ਕਰ।
ਹੂੰ ਹੂੰ ਇਹ ਦੇਸੀ ਘੀ ਹੈ ਸਾਰਾ ਮੈਮ, ਹਨਾ?
ਹਾਂਜੀ ਹਾਂਜੀ। ਹੁਣ ਹਾਈਜੀਨ ਦੀ ਸਾਰੇ ਗੱਲ ਕਰਦੇ ਆ, ਮੈਂ ਵੈਸੇ ਛੋਟੀ ਜਿਹੀ ਗੱਲ ਕਰਦੀ ਆ। ਆਪਾਂ ਕਿੰਨੀ ਜਗ੍ਹਾ ਤੋਂ ਖਾਂਦੇ ਆ, ਚਲੋ ਮੈਂ ਕਿਸੇ ਨੂੰ ਡੀਮੋਟੀਵੇਟ ਨਹੀਂ ਕਰਦੀ ਹਾਂ ਕੁਛ, ਆਪਾਂ ਇੰਨੀ ਜਗ੍ਹਾ ਤੋਂ ਖਾਂਦੇ ਹਾਂ, ਆਪਣੇ ਕੋਈ ਵੇਖਦਾ ਅੰਦਰ ਕਿ ਕੀ ਚੱਲਦਾ?
ਹੂੰ
ਵੱਡੇ ਵੱਡੇ ਰੈਸਟੋਰੈਂਟ 'ਚ ਕੋਈ ਫੜਿਆ ਜਾਵੇ ਤਾਂ ਪਤਾ ਲੱਗ ਜਾਂਦਾ।
ਮੈਂ ਸ਼ਾਇਦ ਇੱਕ ਗੱਲ ਮੈਂ ਮੇਰੇ ਵੀ ਨਿੱਜੀ ਹੈਗੀ ਆ ਕਿ ਜੇਕਰ ਆਪਾਂ ਵੱਡੇ ਵੱਡੇ ਰੈਸਟੋਰੈਂਟਸ ਦੀ ਚੈਕਿੰਗ ਕਰੀਏ ਨਾ, ਤੇ ਮੈਨੂੰ ਲੱਗਦਾ ਕਿ ਉਹਨਾਂ ਦੇ ਸੈਂਪਲ ਫੇਲ ਹੋ ਜਾਣ ਨਾਲ ਹੀ, ਕਿਉਂਕਿ ਮੈਂ ਇਹ ਵੀ ਕਿਤੇ ਕਿਤੇ ਰਿਸਰਚ ਕੀਤੀ ਆ, ਕਿਤੇ ਕਿਤੇ ਚੀਜ਼ਾਂ ਦੇਖੀਆਂ ਨੇ ਕਿ ਵੱਡੇ ਵੱਡੇ ਫਾਈਵ ਸਟਾਰ ਰੈਸਟੋਰੈਂਟ ਜਿਹੜੇ ਹੁੰਦੇ ਆ, ਉਹਨਾਂ ਦੀ ਕਿਚਨ ਦੇ ਵਿੱਚ ਮੈਂ ਹਫਤੇ ਹਫਤੇ ਪਹਿਲਾਂ ਪ੍ਰਿਪੇਅਰ ਕਰਕੇ ਸਮਾਨ ਰੱਖ ਲੈਂਦੇ ਤੇ ਉਹ ਸਾਰਾ ਹਫਤਾ ਦੋ ਹਫਤੇ ਚੱਲਦਾ ਹੈ।
ਹੁਣ ਕਈ ਮੈਂ ਕਈ ਮਤਲਬ ਵੀਡੀਓਜ਼ ਕਈ ਜਗ੍ਹਾ ਕਈ ਪੇਜਿਸ 'ਤੇ ਪਈਆਂ, ਕੋਈ ਕਹਿੰਦਾ ਗਲਵਜ਼ ਪਾਓ, ਕੁਛ ਪਾਓ। ਹੁਣ ਮੈਂ ਗਲਵਜ਼ ਪਾ ਕੇ ਕਿਵੇਂ ਇੱਥੇ ਕੰਮ ਕਰੂੰਗੀ? ਮਤਲਬ ਉਹ ਗਲਵਜ਼ ਪਾਉਂਗੀ ਤੇ ਉਹ ਚਿਪਕੇਗਾ ਇੱਥੇ, ਸੋ ਉਹ ਮੈਨੂੰ ਵੀ ਕੰਫਰਟੇਬਲ ਨਹੀਂ ਆ।
ਪਲਾਸਟਿਕ ਹੈ, ਉਹ ਸ਼ਾਇਦ ਇਹਦੇ ਵਿੱਚ ਜਾਏਗਾ। ਹੂੰ
ਐਟਲੀਸਟ ਚਲੋ ਕੀ ਕਹਿਣਾ ਹੁਣ, ਕਿਸੇ ਦਾ ਨਾਮ ਕੀ ਲੈਣਾ।
ਪਰ ਨਹੀਂ, ਚਲੋ ਜੇ ਸਫਾਈ ਚਲੋ ਹੈਗੀ ਆ ਆਪਣੇ ਘਰ, ਆਪਾਂ ਮਦਰਸ ਵੀ ਤਾਂ ਯੂਜ਼ ਕਰਦੇ ਆ, ਜੇਕਰ ਹਨਾ ਮਟੀਰੀਅਲ ਚੰਗਾ ਵਰਤਿਆ ਜਾਵੇ।
ਹੁਣ ਕਿਚਨ 'ਚ ਕਿਹੜਾ ਆਪਾਂ ਗਲਵਜ਼ ਯੂਜ਼ ਕਰਦੇ ਆ?
ਹਾਂ
ਸਾਡੇ ਮੰਮੀਆਂ ਘਰੇ ਬਣਾਉਂਦੀਆਂ, ਅਸੀਂ ਬਣਾਉਂਦੇ, ਕਿਹੜਾ ਗਲਵਜ਼ ਯੂਜ਼ ਹੁੰਦੇ ਆ?
ਹੂੰ ਚਲੋ ਇਹ ਹੈ ਕਿ ਮਟੀਰੀਅਲ ਅੱਛਾ ਵਰਤੋ, ਥੋੜਾ ਧਿਆਨ ਰੱਖੋ ਕਿ ਕਿਸ ਤਰੀਕੇ ਨਾਲ ਪ੍ਰਪੇਅਰ ਕਰਨਾ, ਕੋਈ ਬਾਹਰੋਂ ਗੰਦਗੀ ਨਾ ਆਵੇ, ਬਾਕੀ ਹੱਥ ਦੇ ਇਨਸਾਨ ਹੀ ਆ ਸਾਰੇ ਆਪਾਂ।
ਚਟਨੀਆਂ ਚਟਨੀਆਂ ਮੇਰੀ ਹਾਂ ਚਟਨੀਆਂ ਮੇਰੀ ਡੇਲੀ ਬਣਦੀਆਂ, ਫਰੈਸ਼ ਬਣਦੀਆਂ, ਉਹਦਾ ਕਦੀ ਲਾਂਭਾ ਨਹੀਂ ਆਇਆ।
ਹੂੰ ਹੂੰ
ਚਟਨੀਆਂ ਮੇਰੇ ਸਾਰੇ ਬਹੁਤ ਪਸੰਦ ਕਰਦੇ ਆ।
ਮੈਮ ਕੀ ਰੇਟ ਹੈ ਵੈਸੇ ਤੁਹਾਡੇ ਜਿਹੜੀ ਬਨ ਟਿੱਕੀ ਦੀ ਪਲੇਟ ਦਾ?
ਥਰਟੀ ਫਾਈਵ ਵੀਰੇ।
ਪੈਂਤੀ ਰੁਪੀਸ। ਕਿਆ ਬਾਤ, ਦੇਸੀ ਘਿਓ ਹੈ ਤੇ ਮੈਮ ਮਤਲਬ ਮਹਿੰਗਾ ਬਹੁਤ ਹੋ ਗਿਆ ਤੇ ਵਧੀਆ ਵੈਸੇ ਬਚ ਜਾਂਦਾ।
ਜੀ ਹਾਂਜੀ, ਐਕਚੁਅਲੀ ਵੀਰੇ ਮੈਂ ਕੁਛ ਡਿਫਰੈਂਟ ਲਿਆਉਣਾ ਸੀ, that's why ਮੈਂ ਸੋਚਿਆ, ਕਿਉਂਕਿ ਇੱਕ ਤਾਂ ਟਿੱਕੀ ਪੂਰੀ ਮਾਰਕੀਟ 'ਚ ਇੱਥੇ ਕੋਈ ਨਹੀਂ ਬਣਾਉਂਦਾ, ਪਲੱਸ ਮੈਂ ਥੋੜ੍ਹਾ ਜਿਹਾ ਹੈਲਦੀ ਚੀਜ਼ ਲਿਆਉਣੀ ਸੀ।
ਹੂੰ ਹੂੰ
ਮੈਨੂੰ ਪਰਸਨਲੀ ਵੀ ਰਿਫਾਈਨਡ ਵਗੈਰਾ ਦੀ ਚੀਜ਼ਾਂ ਪਸੰਦ ਨਹੀਂ ਆ, ਸੋ ਫਿਰ ਮੈਂ ਇੱਕ ਕਨਸੈਪਟ ਸੋਚਿਆ ਦੇਸੀ ਘਿਓ ਵਾਲਾ।
ਪਸੰਦ ਨਹੀਂ ਆਉਂਦੀ। ਮੈਮ ਦੇਰ ਕਿੰਨੀ ਹੋ ਗਈ ਵੈਸੇ ਇੱਥੇ ਤੁਹਾਨੂੰ ਕੰਮ ਕਰਦੇ?
ਮੈਨੂੰ ਹੋਈ ਗਏ ਦਸ ਪੰਦਰਾਂ ਦਿਨ ਹੋ ਗਏ।
ਅੱਛਾ, ਦਸ ਪੰਦਰਾਂ ਦਿਨ ਹੀ ਹੋਇਆ ਹੈ।
ਜੀ।
ਜੋਬ ਗਏ ਨੂੰ ਮੈਮ ਕਿੰਨੀ ਦੇਰ ਹੋਈ ਹੈ?
ਜੋਬ ਗਏ ਨੂੰ ਅਪ੍ਰੈਲ 'ਚ ਸਾਲ ਹੋ ਜਾਣਾ।
ਅੱਛਾ, ਅਪ੍ਰੈਲ ਤੋਂ ਸਾਲ ਹੋ ਜਾਣਾ।
ਜੀ, ਇਹ ਤੁਹਾਡੀ ਟਿੱਕੀ ਹੋ ਗਈ ਜੀ।
ਹੂੰ ਤੇ ਸਟ੍ਰੇ ਡੌਗਸ ਫਿਰ ਜਦੋਂ ਘਰ ਜਾਂਦੇ ਹੋਗੇ ਵੇਟ ਕਰਦੇ ਹੋਣੇ ਆ ਕਿ ਕਦੋਂ ਆਉਣ ਦੀਦੀ ਫੀਡ ਕਰਨ?
ਉਹ ਕਰਦੇ ਨੇ ਵੇਟ, ਉਹ ਬਾਹਰ ਹੀ ਘਰ ਦੇ ਬਾਹਰ ਹੀ ਬੈਠੇ ਹੁੰਦੇ ਨੇ।
ਕਿਆ ਬਾਤ।
ਕੁਛ ਹੈ ਮੇਰੇ ਆਫਿਸ ਜਿੱਥੇ ਪਹਿਲਾਂ ਮੈਂ ਕੰਮ ਕਰਦੀ ਸੀ, ਉੱਥੇ ਵੀ ਹੈਗੇ ਨੇ।
ਹੂੰ ਅੱਛਾ, ਤੇ ਉਧਰ ਫਿਰ ਹੁਣ ਚੱਕਰ ਲੱਗਦਾ ਕਿ ਨਹੀਂ?
ਜੀ, ਉੱਥੇ ਵੀ। ਉਹ ਸ਼ਾਮ ਨੂੰ ਜਾਂਦੀ ਹਾਂ ਨਾ ਮੈਂ ਜਦੋਂ, ਕਿਉਂਕਿ ਸਵੇਰੇ ਨਹੀਂ ਜਾ ਸਕਦੀ, ਉਹ ਫਿਰ ਉਹ ਮੈਨੂੰ ਚਿਪਕਦੇ ਆ ਕੇ ਮੇਰੇ ਫਿਰ ਕੱਪੜੇ ਗੰਦੇ ਹੋ ਜਾਂਦੇ ਆ।
ਅੱਛਾ, ਉਧਰ ਵੀ ਜਾਂਦੇ ਹੋ। ਹੂੰ ਹੂੰ ਹੂੰ
ਸੋ ਇੱਥੋਂ ਫ੍ਰੀ ਹੋ ਕੇ ਫਿਰ ਮੈਂ ਉਹਨਾਂ ਕੋਲ ਜਾਂਦੀ ਹਾਂ ਸ਼ਾਮ ਨੂੰ, ਉਹਨਾਂ ਨੂੰ ਫੀਡ ਕਰਕੇ।
ਇਹ ਹੋ ਗਿਆ ਮੈਮ ਪ੍ਰਿਪੇਅਰ, ਇਹ ਪੈਂਤੀ ਰੁਪੀਸ ਦਾ।
ਜੀ, ਇਹ ਤੁਹਾਡੀ ਬਨ ਟਿੱਕੀ ਰੈਡੀ ਜੀ।
ਸੋ ਬਿਲਕੁਲ ਇਹ ਮਿਹਨਤ ਤੁਸੀਂ ਦੇਖੋ, ਪੈਂਤੀ ਰੁਪੀਸ ਦਾ ਦੇਸੀ ਘਿਓ ਦੇ ਵਿੱਚ ਬਣਾ ਰਹੇ ਆ ਮੈਮ। ਮੈਂ ਕੈਮਰਾਮੈਨ ਸਾਥੀ ਨੂੰ ਕਹੂੰਗਾ ਇਹਦਾ ਕਲੋਜ਼ਅਪ ਦਿਖਾਇਆ ਜਾਵੇ। ਸੋ ਫਰੈਸ਼ ਚੀਜ਼ਾਂ ਯੂਜ਼ ਕਰਦੇ ਨੇ, ਸਾਰਾ ਆਇਲ ਹੈ ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਦੇਸੀ ਘੀ ਹੈ, ਆਇਲ ਨਹੀਂ ਹੈ, ਦੇਸੀ ਘੀ ਹੈ। ਚਟਨੀਆਂ ਘਰੋਂ ਪ੍ਰਿਪੇਅਰ ਕਰਕੇ ਆਉਂਦੇ ਨੇ। ਲੋਕੇਸ਼ਨ ਮੈਮ ਆਪਾਂ ਸਭ ਤੋਂ ਪਹਿਲਾਂ ਦੱਸ ਦਈਏ ਜਿਹੜੇ ਲੋਕ ਆਉਂਦੇ ਨੇ।
ਹਾਂਜੀ, ਲੋਕੇਸ਼ਨ ਦੀ ਨਾ ਬੜੀ ਦਿੱਕਤ ਆਉਂਦੀ ਸਾਰਿਆਂ ਨੂੰ, ਤੇ ਮੈਂ ਫੇਰ ਇੱਕ ਵਾਰੀ ਦੱਸ ਦਿੰਨੀ ਆ।
ਹੂੰ ਹੂੰ ਹੂੰ
ਅਜੀਤ ਹਸਪੀਟਲ ਦੇ ਸਾਹਮਣੇ ਗੇਟ ਤੋਂ ਤੁਸੀਂ ਐਂਟਰ ਕਰੋਗੇ, ਐਂਟਰ ਕਰਕੇ ਰਾਈਟ ਸਾਈਡ ਤੇ ਨਾ ਪਾਰਕ ਬਣਿਆ ਹੋਇਆ, ਇੱਥੇ ਨਾ ਕਾਰਟਸ ਲੱਗੀਆਂ ਹੋਈਆਂ ਚਾਹ ਵਾਲੀਆਂ, ਤੇ ਇੱਧਰ ਲਾਗੇ ਹੀ ਮੇਰੀ ਕਾਰਟ ਲੱਗੀ ਹੋਈ ਹੈ।
ਹੂੰ ਦਿਖਾਓ। ਹੂੰ ਹੂੰ
ਬੜੀ ਪ੍ਰੋਬਲਮ ਆਉਂਦੀ ਹੈ ਸਾਰਿਆਂ ਨੂੰ।
ਹੂੰ
ਸੋ ਲੋਕੇਸ਼ਨ ਦਾ ਮੈਂ ਕਲੀਅਰ ਕਰ ਦਿੰਦੀ ਹਾਂ ਕਿ ਐਂਟਰ ਕਰਕੇ ਰਾਈਟ ਸਾਈਡ ਤੇ ਤੁਸੀਂ ਨਾ ਦੇਖੋਗੇ ਨਾ ਕਿ ਅਲੱਗ ਜਿਹਾ ਏਰੀਆ ਬਣਿਆ ਹੋਇਆ, ਪਾਰਕ ਬਣੀ ਹੋਈ।
ਹੂੰ ਇਹ ਮੈਮ ਬੀ ਬਲਾਕ ਪੈਂਦਾ ਨਾ ਰਣਜੀਤ ਐਵਨਿਊ?
ਹਾਂਜੀ, ਬੀ ਬਲੋਕ, ਪੁਰਾਣੀ ਪਿਜ਼ੇਰੀਆ ਮਾਰਕੀਟ ਜੀ।
ਹੂੰ ਸੋ ਬਿਲਕੁਲ ਮੈਂ ਮੈਸੇਜ ਦੇਣਾ ਚਾਹੁੰਦੇ ਹੋ ਵੀ ਜਿਹੜੇ ਲੋਕ ਦੇਖ ਰਹੇ ਨੇ ਸਪੋਰਟ ਤੇ, ਚਲੋ ਤੁਹਾਨੂੰ ਸਾਰੇ ਹੁਣ ਕਰਦੇ ਪਏ ਆ, ਕਮੈਂਟਸ ਬਹੁਤ ਪੋਜ਼ਿਟਿਵ ਨੇ ਲੋਕਾਂ ਦੇ ਸੋਸ਼ਲ ਮੀਡੀਆ ਦੇ ਉੱਪਰ, ਬਟ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੇ ਤੁਹਾਡੀ ਏਜ ਦੇ ਲੋਕ ਨੇ ਡਿਪਰੈਸ਼ਨ 'ਚ ਆ ਜਾਂਦੇ, ਕੰਮ ਨਾ ਮਿਲੇ ਕੀ ਕਰਾਂਗੇ, ਬਟ ਤੁਸੀਂ ਬੜੀ ਹਿੰਮਤ ਕਰਕੇ ਇੱਥੇ ਕੰਮ ਸ਼ੁਰੂ ਕਰ ਦਿੱਤਾ।
ਮੈਂ ਸਾਰਿਆਂ ਨੂੰ ਨਾ ਇੱਕੋ ਚੀਜ਼ ਕਹੂੰਗੀ ਕਿ ਮਤਲਬ ਬਾਹਰ, ਮੈਂ ਖੁਦ ਵੀ ਇਮੀਗ੍ਰੇਸ਼ਨ 'ਚ ਕੰਮ ਕੀਤਾ, ਬਾਹਰ ਨਾਲ ਜਾਣ ਨਾਲੋਂ ਚੰਗਾ ਕਿ ਆਪਾਂ ਇੱਥੇ ਕੋਈ ਛੋਟਾ ਮੋਟਾ ਸੈਟਅਪ ਦੇਖੀਏ, ਪੇਰੈਂਟਸ ਨੂੰ ਨਾ ਪਰੇਸ਼ਾਨ ਕਰੀਏ, ਠੀਕ ਹੈ। ਦੂਸਰੀ ਚੀਜ਼ ਕਿ ਪਲੀਜ਼ ਮੇਰੇ ਕੋ ਆ ਕੇ ਟਰਾਈ ਕਰੋ, ਮੇਰੇ ਤੇ ਕੋਈ ਤਰਸ ਖਾ ਕੇ ਨਾ ਆਵੇ, ਮੇਰੇ ਕੋ ਆਓ, ਮੈਂ ਤੁਹਾਨੂੰ ਬਹੁਤ ਵਧੀਆ ਚੀਜ਼ ਖਵਾ ਰਹੀ, ਇੱਕ ਵਾਰੀ ਖਾ ਕੇ ਦੇਖੋ, ਜੇ ਵਧੀਆ ਲੱਗੇਗਾ ਤੁਸੀਂ ਆਪੇ ਦੁਬਾਰਾ ਆਓਗੇ। ਸੋ ਮੇਰੀ ਰਿਕੁਐਸਟ ਇਹੀ ਹੈ ਤੇ ਇੱਕ ਛੋਟੀ ਜਿਹੀ ਰਿਕੁਐਸਟ ਹੈਗੀ ਆ ਕਿ ਪਲੀਜ਼ ਤੁਹਾਡੇ ਘਰ ਲਾਗੇ ਜਿਹੜੇ ਵੀ ਜਾਨਵਰ ਨੇ, ਕੁੱਤੇ ਨੇ, ਪਲੀਜ਼ ਅੱਗੇ ਜਿਵੇਂ ਗਰਮੀਆਂ ਆਉਂਦੀਆਂ ਪਈਆਂ, ਜ਼ਿਆਦਾ ਕੁਛ ਨਹੀਂ, ਕੋਈ ਬਚੀ ਹੋਈ ਰੋਟੀ ਹੁੰਦੀ ਆ, ਪਾਣੀ ਹੁੰਦਾ, ਪਲੀਜ਼ ਤੁਸੀਂ ਉਹੀ ਦੇ ਦਿਆ ਕਰੋ। ਤੇ ਜੇ ਮੇਰਾ ਨਾ ਰੋਇਲ ਬਨ ਟਿੱਕੀ ਦੇ ਨਾਮ ਤੋਂ ਪੇਜ ਵੀ ਹੈ ਇੰਸਟਾਗ੍ਰਾਮ ਤੇ, ਤੇ ਬਾਈ ਚਾਂਸ ਜੇ ਕਿਸੇ ਡੌਗ ਨੂੰ ਕੋਈ ਕਿਸੇ ਦੀ ਪ੍ਰੋਬਲਮ ਹੁੰਦੀ ਹੈ, ਕੋਈ ਰੈਸਕਿਊ ਕਰਨਾ, ਕੁਝ ਵੀ ਹੁੰਦਾ ਤੁਹਾਡੀ ਗਲੀ 'ਚ ਜਾਂ ਕਿਤੇ, ਤੁਸੀਂ ਮੇਰੇ ਉਹ ਪੇਜ ਤੇ ਭਾਵੇਂ ਮੈਨੂੰ ਮੈਸੇਜ ਕਰ ਦਿਓ, ਮੇਰਾ ਉਹਦਾ ਪੇਜ ਵੀ ਬਣਿਆ ਹੋਇਆ ਡੌਗਸ ਦਾ। ਸੋ ਮੇਰੇ ਇਹੀ ਮੈਸੇਜ ਹੈਗੇ ਦੋ ਤਿੰਨ ਬਸ।
ਬਹੁਤ ਵਧੀਆ ਮੈਮ, ਬਹੁਤ ਵਧੀਆ। ਸੋ ਇਹ ਬਿਲਕੁਲ ਅ, ਕਾਜਲ ਜੀ ਨੇ ਜਿਹੜੇ ਆਪਣਾ ਸੈਟਅਪ ਸ਼ੁਰੂ ਕੀਤਾ ਤੇ ਦੇਖੋ ਸਭ ਤੋਂ ਵਧੀਆ ਜਿਹੜੀ ਗੱਲ ਲੱਗੀ ਹੈ ਕਿ ਮੈਸੇਜ ਦਿੱਤਾ ਹੈ ਜਾਨਵਰਾਂ ਨਾਲ ਪਿਆਰ ਕਰਨ ਦਾ, ਸਟ੍ਰੇ ਡੌਗਸ ਨਾਲ ਪਿਆਰ ਕਰਨ ਦਾ। ਮਿਹਨਤ ਬਹੁਤ ਵੱਡੀ ਹੈ, ਅ, ਕਿਸ ਤਰੀਕੇ ਨਾਲ ਪ੍ਰਿਪੇਅਰ ਕਰਦੇ ਆ ਸਾਰਾ ਮਟੀਰੀਅਲ ਵਧੀਆ ਯੂਜ਼ ਕਰਨਾ, ਆਪਣੀ ਫੈਮਿਲੀ ਦੀ ਸਪੋਰਟ ਕਰਨਾ, ਉਹ ਬੜੀ ਵੱਡੀ ਗੱਲ ਹੁੰਦੀ ਹੈ ਕਿ ਇਸ ਤਰੀਕੇ ਨਾਲ ਕੰਮ ਕਰਨਾ ਇੰਨੀ ਵੱਡੀ ਜਿਹੜੀ ਮਿਸਾਲ ਹੈ, ਕਿਉਂਕਿ ਅੱਜ ਅਸੀਂ ਬੜੀ ਜਗ੍ਹਾ ਦੇਖਦੇ ਹਾਂ ਤਸਵੀਰਾਂ ਇਸ ਤਰੀਕੇ ਦੀਆਂ ਜਿੱਥੇ ਅ, ਨੌਜਵਾਨ ਜਿਹੜੇ ਹਿੰਮਤ ਹਾਰ ਕੇ ਘਰ ਬੈਠ ਜਾਂਦੇ ਆ, ਲੇਕਿਨ ਇਹ ਮਿਸਾਲ ਹੈ। ਸੋ ਗੁਰੂ ਨਗਰੀ ਦੇ ਵਿੱਚ ਵੈਸੇ ਹੀ ਲੋਕ ਬੜੇ ਮਿਹਨਤਕਸ਼ ਨੇ, ਮਿਹਨਤ ਕਰਨੀ ਪਸੰਦ ਕਰਦੇ ਆ। ਸੋ ਜਦੋਂ ਇਸ ਤਰੀਕੇ ਦੀਆਂ ਤਸਵੀਰਾਂ ਦੇਖਦੇ ਆ, ਬੜਾ ਵਧੀਆ ਮਹਿਸੂਸ ਹੁੰਦਾ ਹੈ ਕਿ ਸੋਚ ਹੈਗੀ ਆਪਣੇ ਪਰਿਵਾਰ ਪ੍ਰਤੀ। ਇੱਕ ਤਰਫ ਬਿਰਧ ਘਰ ਦੀਆਂ ਤਸਵੀਰਾਂ ਆਉਂਦੀਆਂ ਨੇ ਜਿੱਥੇ ਅ, ਬੱਚੇ ਜਿਹੜੇ ਨੇ ਮਾਪਿਆਂ ਨੂੰ ਬਿਰਧ ਘਰਾਂ ਛੱਡ ਆਉਂਦੇ ਆ, ਤੇ ਇੱਕ ਤਰਫ ਇਹ ਅਜਿਹੀਆਂ ਧੀਆਂ ਨੇ ਜਿਹੜੀ ਜੌਬ ਜਾਣ ਤੋਂ ਬਾਅਦ ਵੀ ਹਿੰਮਤ ਨਹੀਂ ਹਾਰਦੀਆਂ ਤੇ ਕਹਿੰਦੀਆਂ ਕਿ ਕੋਈ ਗੱਲ ਨਹੀਂ, ਚਾਹੇ ਸਾਨੂੰ ਘਾਟ ਹੀ ਲਾਣੀ ਪਵੇ, ਅਸੀਂ ਲਾਵਾਂਗੇ ਤੇ ਆਪਣੇ ਪਰਿਵਾਰ ਦਾ ਸਹਾਰਾ ਬਣਾਂਗੇ। ਪਰਿਵਾਰ ਦੇ ਸਹਾਰੇ ਨਾਲ ਨਾਲ ਜਾਨਵਰਾਂ ਦਾ ਸਹਾਰਾ ਵੀ ਬਣ ਚੁੱਕੇ ਨੇ। ਸੋ ਬਿਲਕੁਲ ਬੜਾ ਵਧੀਆ ਮੈਸੇਜ ਹੈ, ਲੋਕੇਸ਼ਨ ਤੁਹਾਨੂੰ ਦੱਸ ਦਿੱਤੀ ਹੈ। ਸੋ ਹੁਣ ਸਮਾਂ ਹੈ ਕਿ ਤੁਸੀਂ ਇਹਨਾਂ ਨਾਲ ਕਿੱਦਾਂ ਸਾਥ ਦਿੰਦੇ ਹੋ ਤੇ ਇਹਨਾਂ ਦਾ ਜਿਹੜਾ ਕੰਮ ਹੈ ਇਸ ਨੂੰ ਕਿੱਦਾਂ ਵਧਾਉਂਦੇ ਹੋ, ਇਹਨਾਂ ਦਾ ਸਾਥ ਦੇ ਕੇ ਇਹਨਾਂ ਨੂੰ ਵੱਡੇ ਮੁਕਾਮ ਤੱਕ ਲੈ ਕੇ ਜਾਂਦੇ ਹੋ। ਤੁਸੀਂ ਦੇਖ ਰਹੇ ਹੋ The City Headlines, ਮੈਂ ਹਾਂ ਦਾਨਿਸ਼ ਗੁਪਤਾ, ਕੈਮਰਾਮੈਨ ਕ੍ਰਿਤਵੀਰ ਦੇ ਨਾਲ।